5 ਨੰਬਰ ਪਦਾ ਆਪਾਂ ਕੱਢ ਲਈਏ ਦੂਜੀ ਅਸ਼ਟਪਦੀ ਦਾ, ਭਗਤ ਜਨਾ ਕੀ ਬਰਤਨ ਨਾਮ। ਕਿਸੇ ਚੀਜ਼ ਦੀ ਘਰ ਵਿੱਚ ਹਰ ਰੋਜ਼ ਡੇਲੀ ਲੋੜ ਪਵੇ, ਉਹ ਵਰਤੋਂ ਵਿੱਚ ਹੁੰਦੀ ਹੈ ਜੀ। ਜਿਹੜੇ ਭਗਤ ਜਨ ਨੇ, ਉਹਨਾਂ ਦੀ ਨਿੱਤ ਦੀ ਚੀਜ਼ ਨਾਮ ਹੀ ਹੈ, ਬਸ ਨਾਮ। ਉਹ ਹਰ ਵੇਲੇ ਨਾਮ ਦੀ ਹੀ ਵਰਤੋਂ ਕਰਦੇ ਨੇ, ਬਰਤਨ ਬਸ ਨਾਮ ਹੀ ਜਪਦੇ ਨੇ। ਸੰਤ ਜਨਾ ਕੈ ਮਨ ਵਿਸਰਾਮ, ਮਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ। ਭਾਵ ਜਿਹੜਾ ਨਾਮ ਹੈ ਨਾ, ਉਹ ਸੰਤ ਜਨਾਂ ਦੇ ਹਿਰਦੇ ਵਿੱਚ ਟਿਕ ਜਾਂਦਾ ਹੈ। ਇੱਕ ਉਹ ਨੇ ਬਾਂਸ ਵਜਾਈਐ ਫੂਕ, ਇੱਧਰ ਨੂੰ ਗਿਆ, ਦੂਜੇ ਪਾਸੇ ਨੂੰ ਨਿਕਲ ਗਿਆ, ਕੋਈ ਅਸਰ ਨਹੀਂ ਹੋਇਆ। ਇਕਨਾਂ ਦੇ ਮਨ ਵਿੱਚ ਟਿਕ ਗਿਆ, ਵਿਸ਼ਰਾਮ, ਉਹ ਟਿਕ ਜਾਂਦੇ ਨੇ। ਹਰ ਕਾ ਨਾਮ ਦਾਸ ਕੀ ਓਟ। ਜਿਹੜਾ ਊੜਾ ਹੈ ਨਾ ਜੀ, ਊੜਾ, ਊੜੇ ਨੂੰ ਕਦੇ ਵੀ ਹੋੜਾ ਨਹੀਂ ਲੱਗਦਾ। ਬਹੁਤ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਇਸ ਕਰਕੇ ਊੜੇ ਦਾ ਮੂੰਹ ਖੁੱਲ੍ਹਾ ਹੈ, ਦਰਸ਼ਨ ਕਰੋ। ਜਿੱਥੇ ਊੜੇ ਦਾ ਮੂੰਹ ਖੁੱਲ੍ਹਾ ਹੋਵੇਗਾ, ਉੱਥੇ ਹੋੜੇ ਦੀ ਆਵਾਜ਼ ਆਏਗੀ, ਧਿਆਨ ਰੱਖਣਾ ਹੈ। ਜਿਹੜੇ ਦਾਸਾਂ ਦੇ ਵੀ ਦਾਸ, ਨਿਮਰਤਾ, ਇਤਨੀ ਨਿਮਰਤਾ, ਜਿਵੇਂ ਨਾਨਕ ਨੀਚ ਕਹੈ ਵਿਚਾਰ, ਇਹ ਨਾਨਕ ਜੀ ਦਾ ਨਿਮਰਤਾ ਸੁਭਾਅ ਹੈ। ਉਹ ਆਪਣੇ ਆਪ ਨੂੰ ਦਾਸ ਵੀ ਨਹੀਂ ਅਖਵਾਉਂਦੇ, ਜਿਹੜੇ ਬਿਲਕੁਲ ਚੜ੍ਹਦੀ ਕਲਾ, ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਤਾਣਾ। ਪਾਤਸ਼ਾਹ ਕਹਿੰਦੇ, ਹਰ ਕਾ ਨਾਮ ਹੈ ਨਾ ਜਿਹੜਾ ਭਾਈ, ਉਹਨਾਂ ਦੀ ਓਟ ਹੈ। ਹਰ ਕੈ ਨਾਮ ਉਧਰੇ ਜਨ ਕੋਟ। ਨਾਮ ਦੇ ਮੰਮੇ ਨੂੰ ਸਿਹਾਰੀ ਲੱਗੀ ਹੋਈ ਹੈ ਤੇ ਜਿਹੜਾ ਕੱਕਾ ਹੈ, ਹਰ ਤੋਂ ਬਾਅਦ ਕੱਕਾ ਹੈ, ਕੱਕੇ ਨੂੰ ਦੋ ਦੁਲਾਵਾਂ ਲੱਗੀਆਂ ਹੋਈਆਂ ਨੇ। ਹਰੀ ਦੇ ਨਾਮ ਦੁਆਰਾ ਉਧਰੇ ਜਨ ਕੋਟ ਤੇ ਟੈਂਕੇ ਨੂੰ ਸਿਹਾਰੀ ਹੈ, ਕਰੋੜ। ਤੇ ਜਨ ਦਾ ਨੰਨਾ ਹੈ ਜਿਹੜਾ, ਉਹ ਮੁਕਤਾ ਹੈ। ਕਹਿਣ ਦਾ ਮਤਲਬ ਹੈ, ਕਰੋੜਾਂ ਜਨ ਸੇਵਕ ਤਰ ਗਏ, ਕਰੋੜਾਂ, ਪਤਾ ਨਹੀਂ ਕਿੰਨੇ ਕੁ ਤਰ ਗਏ ਨਾਮ ਜਪ ਕੇ।
ਹਰ ਜਸ ਕਰਤ ਸੰਤ ਦਿਨ ਰਾਤ। ਬਸ ਇਹ ਜਿਹੜੇ ਸੰਤ ਜਨ ਨੇ ਨਾ ਭਾਈ, ਰੱਬ ਦੇ ਪਿਆਰੇ ਨੇ, ਇਹ ਦਿਨ ਰਾਤ ਵਾਹਿਗੁਰੂ ਦਾ ਨਾਮ ਜਪਦੇ ਨੇ, ਜਸ ਕਰਦੇ ਨੇ ਜਸ। ਉਹਨਾਂ ਦੇ ਕਰਮ ਵਿੱਚ ਵੀ ਮਾਲਕ ਦਾ ਨਾਮ ਹੈ। ਹਰ ਹਰ ਔਖਦ ਸਾਧ ਕਮਾਤ, ਤਾਂ ਹੀ ਤੇ ਸਾਧੇ ਗਏ ਨੇ। ਉਹ ਜਨ ਨਾਮ ਕਮਾਉਂਦੇ ਨੇ, ਹਰੀ ਦੇ ਨਾਮ ਦੀ ਦਵਾਈ ਖਾਂਦੇ ਨੇ। ਬਾਹਰੀ ਦਵਾਈ ਵੀ ਬਹੁਤ ਜ਼ਰੂਰੀ ਹੈ। ਬੋਡੀ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਬਾਹਰੀ ਦਵਾਈ ਦੀ ਹੀ ਲੋੜ ਪੈਂਦੀ ਹੈ, ਖਾਣੀ ਚਾਹੀਦੀ ਹੈ। ਜਿਨ੍ਹਾਂ ਨੂੰ ਖਾਣ ਪੀਣ ਦਾ ਪਤਾ ਹੈ, ਜਿਨ੍ਹਾਂ ਦੀ ਬੋਡੀ ਵਿੱਚ ਨਿਊਟ੍ਰੀਸ਼ਨ ਜਾਂਦਾ ਹੈ, ਚੰਗਾ ਚੰਗਾ ਕੁਝ ਜਾਂਦਾ ਹੈ, ਜਿਨ੍ਹਾਂ ਕੋਲ ਇਹ ਗਿਆਨ ਹੈ, ਉਹ ਬਚ ਜਾਂਦੇ ਨੇ। ਪਰ ਜੇ ਕਿਸੇ ਤਰ੍ਹਾਂ ਦਾ ਰੋਗ ਹੋਵੇ ਭਾਈ, ਬਾਹਰੀ ਦਵਾਈ ਵੀ ਖਾਣੀ ਜ਼ਰੂਰੀ ਹੈ। ਹਰ ਜਨ ਕੈ ਹਰ ਨਾਮ ਨਿਧਾਨ। ਨਿਧਾਨ ਖਜ਼ਾਨਾ, ਜਨਾਂ ਲਈ ਤੇ ਨਾਮ ਹੀ ਖਜ਼ਾਨਾ ਹੈ ਜੀ। ਪਾਰ ਬ੍ਰਹਮ ਜਨ ਕੀਨੋ ਦਾਨ। ਇਹ ਖਜ਼ਾਨਾ, ਇਹ ਦਾਨ ਹੈ ਜਿਹੜਾ, ਇਹ ਪ੍ਰਭੂ ਜੀ ਨੇ ਆਪਣੇ ਸੇਵਕਾਂ ਨੂੰ ਆਪ ਦਿੱਤਾ ਹੈ। ਜਿਹੜਾ ਇਹ ਖਜ਼ਾਨੇ ਨੂੰ ਲੈਣਾ ਚਾਹੁੰਦਾ ਹੈ, ਸਤਿਗੁਰੂ ਜੀ ਉਹਨੂੰ ਭਰ ਕੇ ਰੱਖ ਦਿੰਦੇ ਨੇ। ਨਹੀਂ ਤੇ ਮਨਮੁਖ ਲੋਕ ਸਮਝਾਈਐ, ਕਦੋਂ ਸਮਝਾਇਆ ਜਾਏ। ਭਾਈ, ਜਿਹੜਾ ਗੁਰੂ ਵੱਲੋਂ ਮੂੰਹ ਹੀ ਮੋੜ ਕੇ ਬੈਠ ਗਿਆ, ਉਹ ਸਮਝਾਇਆ ਨਹੀਂ ਸਮਝ ਸਕਦਾ। ਮਨ ਤਨ ਰੰਗ ਰਤੇ ਰੰਗ ਏਕੈ। ਬਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰ ਵਿੱਚ ਰਤੇ ਰਹਿੰਦੇ ਨੇ। ਰਤੇ ਰੰਗ ਏਕੈ। ਨਾਨਕ ਜਨ ਕੈ ਬਿਰਤ ਵਿਵੇਕੈ। ਬਿਰਤ ਹੁੰਦਾ ਬਿਰਤੀ ਵਿੱਚ, ਵਿਵੇਕੈ। ਜਦੋਂ ਮਨ ਨਿਰਮਲ ਹੋ ਗਿਆ ਨਾਮ ਜਪ ਜਪ ਕੇ, ਨਾਮ ਜਪ ਜਪ ਕੇ, ਉੱਥੇ ਫਿਰ ਉਹ ਕਿਰਿਆ ਆ ਜਾਂਦੀ ਹੈ, ਕੀ ਚੰਗਾ ਹੈ, ਕੀ ਮਾੜਾ ਹੈ, ਉਹ ਬੁੱਧੀ ਮਿਲ ਜਾਂਦੀ ਹੈ ਜੀ।